ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਕੇ ਤੁਸੀਂ ਕੀ ਕਰਨਾ, ਇੱਕ ਪੌਦੇ ਦੀ ਜੜ ਤੁਸੀਂ ਆਪਣੇ ਕੋਲ ਰੱਖਣੀ ਹੈ ਤੇ ਜਾਂ ਫਿਰ ਜੋ ਵੀ ਤੁਹਾਡਾ ਦੁਸ਼ਮਣ ਹੈ ਉਹਨਾਂ ਦੇ ਘਰ ਜਾ ਕੇ ਤੁਸੀਂ ਸੁੱਟ ਆਉਣੀ ਹੈ। ਤੁਹਾਡੇ ਉੱਪਰ ਤੁਹਾਡੇ ਦੁਸ਼ਮਣ ਦਾ ਕਿੰਨਾ ਵੀ ਕੀਤਾ ਕਰਵਾਇਆ ਕਿਉਂ ਨਾ ਹੋਵੇ, ਉਹ ਤੁਰੰਤ ਹੀ ਤੁਹਾਡੇ ਤੋਂ ਦੂਰ ਹੋ ਜਾਵੇਗਾ। ਜੇਕਰ ਤੁਹਾਡੇ ਕੋਲ ਇਹ ਪੌਦੇ ਦੀ ਜੜ ਹੋਵੇਗੀ ਨਾ, ਤੇ ਜਿਹੜੇ ਤੁਹਾਡੇ ਦੁਸ਼ਮਣ ਨੇ ਉਹ ਤੁਹਾਡਾ ਕੁਝ ਵੀ ਨਹੀਂ ਵਿਗਾੜ ਪਾਉਣਗੇ। ਇਸ ਤਰੀਕੇ ਦੇ ਨਾਲ ਕਿਹੜਾ ਪੌਦਾ ਹੈ ਜਿਸ ਦੀ ਅਸੀਂ ਜੜ ਲੈ ਕੇ ਆਉਣੀ ਹੈ ਤੇ ਇਸ ਜੜ ਦੇ ਨਾਲ ਅਸੀਂ ਕਿਸ ਤਰੀਕੇ ਦੇ ਨਾਲ ਉਪਾਅ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਇਹ ਜਾਣਨ ਦੇ ਲਈ ਤੁਸੀਂ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਬਣੇ ਰਹੋ ਤੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਇੱਕ ਅਜਿਹੀ ਜੜ ਦੇ ਬਾਰੇ ਤੁਹਾਨੂੰ ਪਤਾ ਲੱਗਣ ਜਾ ਰਿਹਾ ਜਿਸ ਜੜ ਦਾ ਤੁਸੀਂ ਪ੍ਰਯੋਗ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲਿਆ ਸਕਦੇ ਹੋ ਤੇ ਆਪਣੇ ਸਾਰੇ ਦੁੱਖ ਤਕਲੀਫ ਤੁਸੀਂ ਦੂਰ ਕਰ ਸਕਦੇ। ਭਾਵੇਂ ਤੁਹਾਡਾ ਗੁਪਤ ਦੁਸ਼ਮਣ ਹੋਵੇ, ਭਾਵੇਂ ਤੁਹਾਡੇ ਤੇ ਸਾਹਮਣੇ ਤੇ ਆ ਕੇ ਵਾਰ ਕਰਦਾ ਹੋਵੇ, ਭਾਵੇਂ ਕਿੰਨਾ ਵੀ ਉਹ ਤਾਕਤਵਰ ਕਿਉਂ ਨਾ ਹੋਵੇ, ਤੁਹਾਡੀ ਜ਼ਿੰਦਗੀ ਦੇ ਵਿੱਚ ਜਿੰਨੀ ਵੀ ਹਾਹਾਕਾਰ ਉਸਨੇ ਮਚਾਈ ਏ ਉਹ ਦੂਰ ਹੋ ਜਾਵੇਗੀ। ਇਹ ਉਪਾਅ ਹੀ ਬਹੁਤ ਜ਼ਿਆਦਾ ਚਮਤਕਾਰੀ ਏ। ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜੇ ਤੁਹਾਡੇ ਦੁਸ਼ਮਣ ਨੇ ਜਾਂ ਤਾਂ ਉਹ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਆਪਣੇ ਆਪ ਹੀ ਪਾਸਾ ਕਰ ਜਾਣਗੇ ਜਾਂ ਫਿਰ ਖੁਦ ਚੱਲ ਕੇ ਆ ਕੇ ਤੁਹਾਡੇ ਪੈਰਾਂ 'ਚ ਡਿੱਗ ਕੇ ਤੁਹਾਡੇ ਤੋਂ ਮਾਫੀ ਮੰਗਣਗੇ। ਆਪਣੀ ਗਲਤੀ ਦਾ ਉਹਨਾਂ ਨੂੰ ਅਹਿਸਾਸ ਹੋਵੇਗਾ ਤੇ ਅੱਗੇ ਤੋਂ ਉਹ ਦੁਸ਼ਮਣ ਤੁਹਾਨੂੰ ਕਦੇ ਵੀ ਨੁਕਸਾਨ ਪਹੁੰਚਾਉਣ ਦੇ ਬਾਰੇ ਸੋਚਣਗੇ ਵੀ ਨਹੀਂ, ਪਹੁੰਚਾਉਣਾ ਤਾਂ ਦੂਰ ਦੀ ਗੱਲ, ਕਦੇ ਸੋਚਣਗੇ ਵੀ ਨਹੀਂ। ਇਸ ਉਪਾਅ ਨੂੰ ਅਸੀਂ ਕਿਵੇਂ ਕਰਨਾ ਹੈ ਤੇ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਵੀਡੀਓ ਚੰਗੀ ਲੱਗਦੀ ਹੈ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਸਾਨੂੰ ਮੋਟੀਵੇਸ਼ਨਲ ਮਿਲਦੀ ਹੈ ਤੇ ਕਿਸੇ ਹੋਰ ਦਾ ਭਲਾ ਵੀ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਸ ਜੜ ਦੀ ਜਿਸ ਜੜ ਦੇ ਨਾਲ ਅਸੀਂ ਇਹ ਉਪਾਅ ਕਰਨਾ ਹੈ ਤੇ ਉਸ ਜੜ ਨੂੰ ਅਸੀਂ ਕਿਹੜੇ ਦਿਨ ਲੈ ਕੇ ਆਉਣਾ ਹੈ। ਇਸ ਜੜ ਨੂੰ ਅਸੀਂ ਮੰਗਲਵਾਰ, ਸ਼ਨੀਵਾਰ ਤੇ ਵੀਰਵਾਰ, ਇਹਨਾਂ ਤਿੰਨਾਂ ਦਿਨਾਂ ਦੇ ਵਿੱਚੋਂ ਅਸੀਂ ਕਿਸੇ ਵੀ ਦਿਨ ਆਪਣੇ ਘਰ ਦੇ ਵਿੱਚ ਲਿਆ ਸਕਦੇ ਹਾਂ। ਇਸ ਅਸੀਂ ਜੜ ਨੂੰ ਆਪਣੇ ਘਰ ਦੇ ਵਿੱਚ ਲੈ ਕੇ ਕਿਸ ਤਰੀਕੇ ਦੇ ਨਾਲ ਆਉਣਾ ਹੈ, ਜਿਵੇਂ ਮੰਨ ਲਓ ਕਿ ਤੁਸੀਂ ਅੱਜ ਇਹ ਜੜ ਲੈ ਕੇ ਆਉਣੀ ਹੈ ਤੇ ਤੁਸੀਂ ਕੱਲ ਕੱਲ ਜੋ ਬੀਤ ਗਿਆ ਉਸ ਦਿਨ ਤੁਸੀਂ ਪੌਦੇ ਦੇ ਕੋਲ ਜਾਣਾ। ਜੇਕਰ ਤੁਸੀਂ ਜਿਵੇਂ ਕੱਲ ਆਉਣ ਵਾਲੇ ਕੱਲ ਨੂੰ ਜੜ ਲੈ ਕੇ ਆਉਣੀ ਹੈ ਤਾਂ ਤੁਸੀਂ ਅੱਜ ਉਸ ਪੌਦੇ ਦੇ ਕੋਲ ਜਾਣਾ ਹੈ।
ਕਹਿਣ ਦਾ ਭਾਵ ਇਹੀ ਹੈ ਕਿ ਜਿਸ ਦਿਨ ਤੁਸੀਂ ਜੜ ਲੈ ਕੇ ਆਉਣੀ ਹੈ ਨਾ, ਉਸ ਤੋਂ ਇੱਕ ਦਿਨ ਪਹਿਲਾਂ ਤੁਸੀਂ ਉਸ ਪੌਦੇ ਦੇ ਕੋਲ ਜਾਣਾ ਹੈ ਜਿਸ ਪੌਦੇ ਦੀ ਤੁਸੀਂ ਜੜ ਲੈ ਕੇ ਆਉਣੀ ਹੈ। ਤੇ ਪੌਦੇ ਦੇ ਕੋਲ ਜਾਣ ਤੋਂ ਪਹਿਲਾਂ ਤੁਸੀਂ ਰੌਲੀ ਲੈ ਕੇ ਜਾਣੀ ਹੈ ਤੇ ਥੋੜ੍ਹੇ ਜਿਹੇ ਤੁਸੀਂ ਪੀਲੇ ਕਲਰ ਦੇ ਚੌਲ ਲੈ ਕੇ ਜਾਣੇ ਨੇ। ਤੁਸੀਂ ਸੋਚੋਗੇ ਕਿ ਚੌਲਾਂ ਨੂੰ ਅਸੀਂ ਪੀਲਾ ਕਿਵੇਂ ਕਰੀਏ, ਤਾਂ ਤੁਸੀਂ ਕੀ ਕਰਨਾ, ਉਹਨਾਂ ਚੌਲਾਂ ਦੇ ਉੱਪਰ ਥੋੜ੍ਹੀ ਜਿਹੀ ਤੁਸੀਂ ਹਲਦੀ ਪਾ ਸਕਦੇ ਹੋ ਤੇ ਉਹਨਾਂ ਨੂੰ ਮਿਕਸ ਕਰਕੇ ਉਹਨਾਂ ਦਾ ਜਿਹੜਾ ਕਲਰ ਹੈ ਨਾ ਉਹ ਪੀਲਾ ਹੋ ਜਾਵੇਗਾ। ਕੋਈ ਬਹੁਤੇ ਜ਼ਿਆਦਾ ਚੌਲ ਲਿਜਾਣ ਦੀ ਜ਼ਰੂਰਤ ਨਹੀਂ, ਬਸ ਤੁਸੀਂ ਥੋੜ੍ਹੇ ਜਿਹੇ ਚੌਲ ਲੈ ਕੇ ਜਾਣੇ ਨੇ। ਤੁਸੀਂ ਇੱਕ ਲੈ ਕੇ ਜਾਣੀ ਹੈ ਰੌਲੀ ਤੇ ਰੌਲੀ ਦੇ ਨਾਲ ਨਾਲ ਤੁਸੀਂ ਇੱਕ ਥੋੜ੍ਹੀ ਜਿਹੀ ਬੋਤਲ ਦੇ ਵਿੱਚ ਜਾਂ ਫਿਰ ਕਿਸੇ ਲੋਟੇ ਜਾਂ ਗੜਵੀ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਜਲ ਵੀ ਲਿਜਾ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਪੌਦੇ ਦੇ ਕੋਲ ਜਾ ਕੇ ਜਿਹੜੀ ਤੁਸੀਂ ਰੌਲੀ ਲੈ ਕੇ ਗਏ ਹੋ ਉਸ ਨੂੰ ਤੁਸੀਂ ਥੋੜ੍ਹਾ ਜਿਹਾ ਘੋਲ ਲੈਣਾ, ਪੇਸਟ ਬਣਾ ਲੈਣਾ ਤੇ ਜਿਹੜੇ ਪੌਦੇ ਦੀ ਤੁਸੀਂ ਜੜ ਲੈ ਕੇ ਆਉਣੀ ਉਸ ਪੌਦੇ ਤੇ ਤੁਸੀਂ ਥੋੜ੍ਹਾ ਜਿਹਾ ਉਸ ਰੌਲੀ ਦਾ ਤਿਲਕ ਲਗਾਉਣਾ। ਜਿਹੜੇ ਤੁਸੀਂ ਚੌਲ ਲੈ ਕੇ ਆਏ ਸੀ, ਤਿਲਕ ਲਗਾਉਣ ਤੋਂ ਬਾਅਦ ਉਹ ਚੌਲਾਂ ਨੂੰ ਵੀ ਤੁਸੀਂ ਚੜ੍ਹਾ ਦੇਣਾ ਤੇ ਹੱਥ ਜੋੜ ਕੇ ਤੁਸੀਂ ਆਪਣੀ ਪ੍ਰਾਰਥਨਾ ਕਰੋਗੇ। ਇਸ ਤਰੀਕੇ ਪ੍ਰਾਰਥਨਾ ਕਰਨੀ ਕਿ ਹੇ ਬ੍ਰਿਕਸ਼ ਰਾਜ, ਤੁਹਾਡੇ ਪੌਦੇ ਦੀ ਤੇਰੀ ਮੈਂ ਜੜ ਲੈ ਕੇ ਜਾ ਰਿਹਾ, ਇਹ ਜੜ ਮੈਂ ਕੱਲ੍ਹ ਨੂੰ ਲੈਣ ਆਵਾਂਗਾ ਤੇ ਇਸ ਥੋੜ੍ਹੀ ਜਿਹੀ ਕਿਰਪਾ ਕਰਨਾ ਕਿ ਇਹ ਛੋਟੀ ਜਿਹੀ ਜੜ ਮੈਨੂੰ ਦੇਣ ਦੀ ਕਿਰਪਾਲਤਾ ਕਰਨੀ। ਇਸ ਜੜ ਦੇ ਨਾਲ ਤੁਸੀਂ ਮੇਰੀ ਰੱਖਿਆ ਕਰਨੀ। ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਦੁਸ਼ਮਣ ਵੱਧ ਚੁੱਕੇ ਨੇ ਜੋ ਕਿ ਮੈਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨੇ ਚਾਰੇ ਤਰਫ ਤੋਂ ਮੈਨੂੰ ਮੇਰੀ ਜ਼ਿੰਦਗੀ ਦੇ ਵਿੱਚ ਘੇਰ ਰੱਖਿਆ। ਮੇਰੇ ਜਿੰਨੇ ਵੀ ਦੁਸ਼ਮਣ ਨੇ, ਭਾਵੇਂ ਗੁਪਤ ਨੇ ਭਾਵੇਂ ਸਾਹਮਣੇ ਤੋਂ ਨੇ, ਉਹ ਸਾਰੇ ਹੀ ਮੇਰੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣ। ਇੱਕ ਸੁਰੱਖਿਆ ਕਵਚ ਦੇ ਰੂਪ ਦੇ ਵਿੱਚ ਮੈਂ ਤੁਹਾਡੇ ਸਾਹਮਣੇ ਹੱਥ ਜੋੜ ਕੇ ਬੇਨਤੀ ਕਰਦਾ, ਤੁਸੀਂ ਇਸ ਤਰੀਕੇ ਦੇ ਨਾਲ ਆਪਣੀ ਪ੍ਰਾਰਥਨਾ ਕਰਨੀ ਹੈ। ਇਸ ਤਰੀਕੇ ਦੇ ਨਾਲ ਤੁਸੀਂ ਹੱਥ ਜੋੜ ਕੇ ਪ੍ਰਾਰਥਨਾ ਕਰਕੇ ਆ ਜਾਣੀ ਹੈ। ਜਿਵੇਂ ਕਿ ਤੁਸੀਂ ਇਸ ਜੜ ਨੂੰ ਆਪਣੇ ਘਰ ਦੇ ਵਿੱਚ ਸ਼ਨੀਵਾਰ ਲੈ ਕੇ ਆਉਣਾ ਹੈ ਤਾਂ ਤੁਸੀਂ ਸ਼ੁੱਕਰਵਾਰ ਉਸ ਪੌਦੇ ਕੋਲ ਜਾ ਕੇ ਇਸ ਤਰੀਕੇ ਦੇ ਨਾਲ ਉਪਾਅ ਕਰਕੇ ਤੇ ਪ੍ਰਾਰਥਨਾ ਕਰਕੇ ਆਉਣੀ ਹੈ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਇਸ ਜੜ ਨੂੰ ਮੰਗਲਵਾਰ ਦੇ ਦਿਨ ਆਪਣੇ ਘਰ ਦੇ ਵਿੱਚ ਲੈ ਕੇ ਆਉਣਾ ਤਾਂ ਤੁਸੀਂ ਸੋਮਵਾਰ ਦੇ ਦਿਨ ਇਸ ਪੌਦੇ ਦੇ ਕੋਲ ਜਾਣਾ ਤੇ ਇਸ ਤਰੀਕੇ ਦੇ ਨਾਲ ਉਪਾਅ ਕਰਕੇ ਪ੍ਰਾਰਥਨਾ ਕਰਕੇ ਆਉਣਾ। ਫਿਰ ਅਗਲੇ ਦਿਨ ਤੁਸੀਂ ਜਾਣਾ ਤੇ ਇਸ ਪੌਦੇ ਦੀ ਪ੍ਰਾਰਥਨਾ ਕਰਕੇ ਸੇਮ ਉਸੇ ਹੀ ਤਰੀਕੇ ਦੇ ਨਾਲ ਇੱਕ ਛੋਟੀ ਜਿਹੀ ਜੜ ਤੁਸੀਂ ਲੈ ਆਉਣੀ। ਇਸ ਤਰੀਕੇ ਦੇ ਨਾਲ ਇਸ ਜੜ ਨੂੰ ਆਪਣੇ ਘਰ ਦੇ ਵਿੱਚ ਲਿਆਉਣ ਤੋਂ ਬਾਅਦ ਦੇ ਵਿੱਚ ਜਿਹੜਾ ਪਵਿੱਤਰ ਗੰਗਾ ਜਲ ਹੁੰਦਾ, ਉਸ ਗੰਗਾ ਜਲ ਦੇ ਨਾਲ ਇਸ ਜੜ ਨੂੰ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਧੋ ਲੈਣਾ। ਪਹਿਲਾਂ ਤੁਸੀਂ ਕਿਸੇ ਸਾਫ਼ ਸੁਥਰੇ ਪਾਣੀ ਦੇ ਨਾਲ ਧੋ ਸਕਦੇ ਹੋ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਗੰਗਾ ਜਲ ਦੇ ਨਾਲ ਧੋ ਲਓ ਇਸ ਜੜ ਨੂੰ ਤਾਂ ਜੋ ਕਿ ਇਹ ਪਵਿੱਤਰ ਹੋ ਜਾਵੇ।
ਤੇ ਇਸ ਜੜ ਨੂੰ ਤੁਸੀਂ ਕਿਸੇ ਪਲੇਟ ਜਾਂ ਕਟੋਰੀ ਦੇ ਵਿੱਚ ਪਾ ਕੇ ਜੋ ਵੀ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਇਆ, ਜਿੱਥੇ ਬੈਠ ਕੇ ਤੁਸੀਂ ਪਾਠ ਪੂਜਾ ਕਰਦੇ ਹੋ, ਉਸ ਸਥਾਨ ਤੇ ਇਸ ਤੁਸੀਂ ਜੜ ਨੂੰ ਰੱਖ ਦਿਓ। ਇਸ ਤਰੀਕੇ ਦੇ ਨਾਲ ਪਾਠ ਪੂਜਾ ਵਾਲੇ ਸਥਾਨ ਤੇ ਰੱਖਣ ਤੋਂ ਬਾਅਦ ਇਸ ਦੀ ਅਸੀਂ ਪੂਜਾ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਕੀ ਕਰਨਾ, ਇੱਕ ਮਿੱਟੀ ਦਾ ਦੀਵਾ ਲੈਣਾ, ਉਸ ਦੇ ਵਿੱਚ ਬੱਤੀ ਲਗਾਉਣੀ, ਦੇਸੀ ਘਿਓ ਦਾ ਇੱਕ ਦੀਵਾ ਤਿਆਰ ਕਰਕੇ ਅਸੀਂ ਦੇਸੀ ਘਿਓ ਦਾ ਦੀਵਾ ਜਗਾਉਣਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਉਹ ਦੀਵੇ ਨੂੰ ਤਾਂ ਇਸ ਤੁਸੀਂ ਜੜ ਦੇ ਕੋਲ ਹੀ ਜਗਾਉਣਾ ਹੈ ਤੇ ਇਸ ਦੀ ਤੁਸੀਂ ਰੌਲੀ ਤੇ ਜਿਹੜਾ ਸੰਧੂਰ ਹੁੰਦਾ ਤੇ ਚੌਲਾਂ ਦੇ ਨਾਲ ਇਸ ਦੀ ਤੁਸੀਂ ਪੂਜਾ ਕਰਨੀ ਹੈ। ਇਸ ਤਰੀਕੇ ਦੇ ਨਾਲ ਪੂਜਾ ਕਰਨ ਤੋਂ ਬਾਅਦ ਦੇ ਵਿੱਚ ਤੁਹਾਨੂੰ ਅਸੀਂ ਇੱਕ ਮੰਤਰ ਦੱਸਣ ਜਾ ਰਹੇ ਹਾਂ। ਉਸ ਮੰਤਰ ਦਾ ਤੁਸੀਂ ਜਾਪ ਕਰਨਾ, ਕਿੰਨੀ ਵਾਰ ਕਰਨਾ ਹੈ? ਮੰਤਰ ਹੈ ਜੋ ਓਮ ਸ਼੍ਰੀ ਭੈਰਵਾਏ ਨਮः, ਓਮ ਸ਼੍ਰੀ ਭੈਰਵਾਏ ਨਮः। ਇਸ ਮੰਤਰ ਨੂੰ ਤੁਸੀਂ ਨੋਟ ਵੀ ਕਰ ਸਕਦੇ ਹੋ ਜਾਂ ਫਿਰ ਧਿਆਨ ਦੇ ਨਾਲ ਸੁਣ ਸਕਦੇ ਹੋ। ਇਸ ਮੰਤਰ ਦਾ ਜਾਪ ਤੁਸੀਂ ਇੱਕ ਸੌ ਅੱਠ ਵਾਰ ਲਗਾਤਾਰ ਕਰਨਾ, ਇੱਕ ਸੌ ਅੱਠ ਤੋਂ ਘੱਟ ਨਹੀਂ ਕਰਨਾ ਬਿਲਕੁਲ ਵੀ। ਓਮ ਸ਼੍ਰੀ ਭੈਰਵਾਏ ਨਮः ਬਹੁਤ ਆਸਾਨ ਜਿਹਾ ਮੰਤਰ ਹੈ, ਪੰਜ ਤੋਂ ਦਸ ਮਿੰਟ ਦੇ ਵਿੱਚ ਅਸੀਂ ਇੱਕ ਸੌ ਅੱਠ ਵਾਰ ਕਰ ਸਕਦੇ ਹਾਂ। ਇਹ ਭੈਰਵ ਨਾਥ ਜੀ ਦਾ ਮੰਤਰ ਹੈ ਤੇ ਜਿਹੜੇ ਭੈਰਵ ਨਾਥ ਜੀ ਹੁੰਦੇ ਆ ਉਹ ਦੁਸ਼ਮਣਾਂ ਦਾ ਨਾਸ਼ ਕਰਦੇ ਨੇ। ਇਸ ਤਰੀਕੇ ਦੇ ਨਾਲ ਤੁਸੀਂ ਸਭ ਕੁਝ ਕਰਨਾ ਹੈ। ਤੇ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਜਿਹੜੀ ਅਸੀਂ ਕਿਹੜੇ ਪੌਦੇ ਦੀ ਜੜ ਲੈ ਕੇ ਆਏ ਹਾਂ, ਕਿਉਂਕਿ ਇਸ ਬਾਰੇ ਤੁਹਾਨੂੰ ਅਸੀਂ ਬਿਲਕੁਲ ਵੀ ਨਹੀਂ ਦੱਸਿਆ। ਤੁਸੀਂ ਜਿਵੇਂ ਕਿ ਜਿਹੜਾ ਬ੍ਰਿਸ਼ ਦਾ ਦਰਖਤ ਹੁੰਦਾ ਹੈ, ਤੁਸੀਂ ਉਹਦੀ ਵੀ ਜੜ ਲੈ ਸਕਦੇ ਹੋ। ਜੇਕਰ ਉਹ ਜੜ ਤੁਹਾਨੂੰ ਨਹੀਂ ਮਿਲਦੀ ਤਾਂ ਜਿਵੇਂ ਬੇਰੀ ਦੀ ਦਾ ਪੌਦਾ ਹੁੰਦਾ ਜਿਸ ਨੂੰ ਛੋਟੇ-ਛੋਟੇ ਲਾਲ ਰੰਗ ਦੇ ਬੇਰ ਲੱਗਦੇ ਆ, ਤੁਸੀਂ ਉਸ ਦੇ ਵੀ ਜੜ ਲਿਆ ਸਕਦੇ। ਤੇ ਲੈ ਕੇ ਕਿਸ ਤਰੀਕੇ ਦੇ ਨਾਲ ਆਉਣੀ ਉਹ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਹੈ। ਉਸ ਤਰੀਕੇ ਦੇ ਨਾਲ ਤੁਸੀਂ ਇਹ ਜੜ ਲੈ ਕੇ ਆਉਣੀ ਹੈ। ਜਿਸ ਦਿਨ ਅਗਲੇ ਦਿਨ ਤੁਸੀਂ ਜੜ ਲੈ ਕੇ ਆਉਣੀ ਹੈ ਨਾ, ਉਸ ਦਿਨ ਤੁਸੀਂ ਸਵੇਰ ਦੇ ਟਾਈਮ ਹੀ ਜੜ ਲੈ ਕੇ ਆਉਣੀ। ਇਹ ਨਹੀਂ ਕਿ ਤੁਸੀਂ ਦਿਨ ਦੇ ਵਿੱਚ ਕਿਸੇ ਵੀ ਸਮੇਂ ਜਾ ਕੇ ਤੁਸੀਂ ਲਿਆ ਸਕਦੇ ਹੋ, ਸਵੇਰ ਦੇ ਸਮੇਂ ਲੈ ਕੇ ਆਉਣੀ। ਇਸੇ ਤਰ੍ਹਾਂ ਜੜ ਲਿਆ ਕੇ ਤੁਸੀਂ ਇਸ ਦੀ ਪੂਜਾ ਕਰਨੀ ਤੇ ਓਮ ਭੈਰਵਾਈ ਸ਼੍ਰੀ ਨਮः ਇਸ ਮੰਤਰ ਦਾ ਤੁਸੀਂ ਇੱਕ ਸੌ ਅੱਠ ਵਾਰ ਜਾਪ ਕਰ ਲੈਣਾ ਹੈ। ਇਸ ਤਰੀਕੇ ਦੇ ਨਾਲ ਤੇ ਸਾਡੇ ਜਿੰਨੇ ਵੀ ਦੁਸ਼ਮਣ ਨੇ ਜੋ ਕਿ ਕਈ ਵਾਰ ਸਾਨੂੰ ਕੋਰਟ ਕਚਹਿਰੀ ਦੇ ਖੇਕੇ ਇਸ ਦੇ ਵਿੱਚ ਫਸਾ ਦਿੰਦੇ ਨੇ ਜਾਂ ਫਿਰ ਸਾਡੀ ਪ੍ਰਾਪਰਟੀ ਤੇ ਜ਼ਮੀਨ ਨੂੰ ਹੜੱਪਣਾ ਚਾਹੁੰਦੇ ਨੇ, ਇਸ ਤਰ੍ਹਾਂ ਦੀ ਕਈ ਤਰ੍ਹਾਂ ਦੀਆਂ ਪ੍ਰੋਬਲਮ ਤੇ ਮੁਸ਼ਕਲਾਂ ਸਾਡੇ ਲਈ ਕ੍ਰੀਏਟ ਕਰਦੇ ਨੇ। ਸਾਡੇ ਘਰ ਦੇ ਵਿੱਚ ਅਣਹੋਣੀ ਘਟਨਾ ਹੋਣ ਲੱਗ ਜਾਂਦੀ ਹੈ ਜਾਂ ਫਿਰ ਸਾਨੂੰ ਕਈ ਤਰ੍ਹਾਂ ਦੇ ਜਿਵੇਂ ਐਕਸੀਡੈਂਟ, ਹਾਦਸੇ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਤਰੀਕੇ ਦੇ ਨਾਲ ਸਾਡੇ ਘਰ ਦੇ ਵਿੱਚ ਪ੍ਰੋਬਲਮ ਆਉਂਦੀਆਂ ਨੇ ਕਿ ਸਾਡੇ ਘਰ ਦਾ ਕੋਈ ਫੈਮਿਲੀ ਮੈਂਬਰ ਹੈ ਜੋ ਉਹ ਬਿਮਾਰ ਹੋ ਜਾਂਦਾ ਹੈ।
ਜਿਵੇਂ ਕਿ ਤੁਹਾਡੇ ਘਰ ਦੇ ਉੱਪਰ ਜਾਂ ਪਰਿਵਾਰ ਦੇ ਉੱਪਰ ਕਾਲਾ ਜਾਦੂ ਟੂਣਾ ਕਰਵਾਇਆ ਹੁੰਦਾ, ਜਿਸ ਕਰਕੇ ਤੁਹਾਨੂੰ ਨੀਂਦ ਨਹੀਂ ਆਉਂਦੀ, ਰਾਤ ਦੇ ਸਮੇਂ ਤੁਹਾਨੂੰ ਬਹੁਤ ਜ਼ਿਆਦਾ ਬੇਚੈਨੀ ਰਹਿੰਦੀ ਹੈ। ਇਸ ਤਰੀਕੇ ਦੇ ਨਾਲ ਕਈ ਤਰ੍ਹਾਂ ਦੀਆਂ ਪ੍ਰੋਬਲਮ ਹੁੰਦੀਆਂ ਨੇ ਜੋ ਤੁਹਾਡੇ ਘਰ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ। ਜਿਵੇਂ ਕਿ ਤੁਸੀਂ ਉੱਨਤੀ ਕਰਦੇ ਹੋ, ਤਰੱਕੀ ਕਰਦੇ ਹੋ ਤੇ ਜਿਹੜੇ ਲੋਕ ਹੁੰਦੇ ਆ ਨਾ, ਉਹ ਤੁਹਾਡੀ ਤਰੱਕੀ ਨੂੰ ਦੇਖ ਕੇ ਖੁਸ਼ ਨਹੀਂ ਹੁੰਦੇ, ਜਿਸ ਕਰਕੇ ਕਿ ਉਹ ਤੁਹਾਡੇ ਦੁਸ਼ਮਣ ਬਣ ਬੈਠਦੇ ਨੇ। ਉਹਨਾਂ ਦੀ ਮਨ ਦੇ ਵਿੱਚ ਤੁਹਾਡੇ ਪ੍ਰਤੀ ਈਰਖਾ ਪੈਦਾ ਹੋ ਜਾਂਦੀ, ਫਿਰ ਉਹ ਇਸ ਤਰ੍ਹਾਂ ਦੀਆਂ ਘਟਨਾਵਾਂ ਕਰਵਾਉਂਦੇ ਨੇ। ਜਿਹੜੇ ਲੋਕ ਸਾਡੀ ਤਰੱਕੀ ਨੂੰ ਦੇਖ ਕੇ ਖੁਸ਼ ਨਹੀਂ ਨਾ ਹੁੰਦੇ, ਉਹੀ ਸਾਡੇ ਦੁਸ਼ਮਣ ਬਣਦੇ ਨੇ ਤੇ ਉਹ ਕਈ ਤਰ੍ਹਾਂ ਦੇ ਲੋਕਾਂ ਜਾਂ ਤਾਂਤਰਿਕ ਦੀ ਸਹਾਇਤਾ ਦੇ ਨਾਲ ਸਾਨੂੰ ਕਈ ਤਰ੍ਹਾਂ ਦਾ ਨੁਕਸਾਨ ਵੀ ਪਹੁੰਚਾਉਂਦੇ ਨੇ। ਇਸ ਤਰੀਕੇ ਦੇ ਨਾਲ ਉਸ ਮੰਤਰ ਦਾ ਤੁਸੀਂ ਇੱਕ ਸੌ ਅੱਠ ਵਾਰ ਜਾਪ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਪ੍ਰਾਰਥਨਾ ਕਰਨੀ ਹੈ ਕਿ ਇਹ ਜੜ ਨੂੰ ਮੈਂ ਆਪਣੇ ਕੋਲ ਰੱਖ ਰਿਹਾ ਤੇ ਜਿੱਥੇ ਵੀ ਜਾਵਾਂਗਾ ਇਸ ਜੜ ਨੂੰ ਮੈਂ ਆਪਣੇ ਨਾਲ ਲੈ ਕੇ ਜਾਵਾਂਗਾ ਤੇ ਮੇਰੀ ਮੇਰੇ ਦੁਸ਼ਮਣਾਂ ਤੋਂ ਤੁਸੀਂ ਰੱਖਿਆ ਕਰਨੀ। ਜਿੰਨੇ ਵੀ ਦੁਸ਼ਮਣ ਨੇ ਮੇਰੀ ਜ਼ਿੰਦਗੀ ਦੇ ਵਿੱਚ, ਉਹ ਸਾਰੇ ਮੇਰੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣ। ਇਸ ਤਰੀਕੇ ਦੇ ਨਾਲ ਮੇਰੇ ਉੱਪਰ ਮਾਤਾ ਲਕਸ਼ਮੀ ਜੀ ਦੀ ਕਿਰਪਾ ਹੋਵੇਗੀ। ਜਿਵੇਂ ਤੁਸੀਂ ਇਸ ਉਪਾਅ ਦੀ ਜਿਹੜੀ ਪੂਜਾ ਹੈ ਉਹ ਤੁਸੀਂ ਹਲਦੀ ਦੇ ਨਾਲ ਕੀਤੀ ਹੈ ਤੇ ਇਹ ਉਪਾਅ ਤੁਹਾਡੇ ਜਿਹੜੇ ਦੁਸ਼ਮਣ ਨੇ ਉਹਨਾਂ ਨੂੰ ਤਾਂ ਦੂਰ ਕਰੇਗਾ ਹੀ ਕਰੇਗਾ, ਉਸ ਦੇ ਨਾਲ ਨਾਲ ਤੁਹਾਨੂੰ ਧਨ ਦੇ ਨਾਲ ਵੀ ਮਾਲਾਮਾਲ ਬਣਾ ਦੇਵੇਗਾ, ਕਿਉਂਕਿ ਮਾਤਾ ਲਕਸ਼ਮੀ ਜੀ ਦਾ ਤੁਹਾਡੇ ਉੱਪਰ ਆਸ਼ੀਰਵਾਦ ਰਹੇਗਾ ਤੇ ਮਾਤਾ ਲਕਸ਼ਮੀ ਜੀ ਦੀ ਤੁਹਾਡੇ ਤੇ ਹਮੇਸ਼ਾ ਕਿਰਪਾ ਬਣੀ ਰਹੇਗੀ। ਇਸ ਤਰ੍ਹਾਂ ਕਰ ਪ੍ਰਾਰਥਨਾ ਕਰਨ ਤੋਂ ਬਾਅਦ ਦੇ ਵਿੱਚ ਜੇਕਰ ਤੁਹਾਡੇ ਕੋਲ ਲਾਲ ਰੰਗ ਦਾ ਜਾਂ ਪੀਲੇ ਰੰਗ ਦਾ ਥੋੜ੍ਹਾ ਜਿਹਾ ਰੁਮਾਲ ਸਾਈਜ਼ ਦਾ ਕੱਪੜਾ ਹੈਗਾ ਤਾਂ ਤੁਸੀਂ ਲਾਲ ਜਾਂ ਪੀਲੇ ਰੰਗ ਦਾ, ਤੁਹਾਡੀ ਮਰਜ਼ੀ ਕਿਹੜੇ ਵੀ ਕਲਰ ਦਾ ਤੁਸੀਂ ਕੱਪੜਾ ਲੈਣਾ, ਉਸ ਕੱਪੜੇ ਦੇ ਵਿੱਚ ਇਸ ਨੂੰ ਤੁਸੀਂ ਬੰਨ੍ਹ ਦੇਣਾ। ਇਸ ਤਰੀਕੇ ਦੇ ਨਾਲ ਤੁਸੀਂ ਜਿਹੜੇ ਕਿ ਜੈਂਟਸ ਨੇ ਉਹ ਆਪਣੀ ਲੈਫਟ ਸਾਈਡ ਦੀ ਜੇਬ ਦੇ ਵਿੱਚ ਇਸ ਨੂੰ ਰੱਖ ਸਕਦੇ ਆ ਤੇ ਜਿਹੜੀਆਂ ਲੇਡੀਜ਼ ਨੇ ਉਹ ਰਾਈਟ ਸਾਈਡ ਤੇ ਜੇਬ ਜਾਂ ਫਿਰ ਕੋਈ ਪਰਸ ਪਾਉਂਦੀਆਂ ਨੇਗੀਆਂ, ਉਹ ਉਸ ਸਾਈਡ ਤੇ ਇਸ ਨੂੰ ਰੱਖ ਸਕਦੀਆਂ ਨੇ ਤੇ ਇਹ ਉਪਾਅ ਲੇਡੀਜ਼ ਤੇ ਜੈਂਟਸ ਦੋਨੋਂ ਹੀ ਕਰ ਸਕਦੇ ਨੇ। ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਤੇ ਤੁਹਾਡਾ ਕੋਈ ਵੀ ਦੁਸ਼ਮਣ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਪਾਵੇਗਾ। ਜਿਵੇਂ ਕਿ ਤੁਸੀਂ ਇਸ ਜੜ ਨੂੰ ਸ਼ਨੀਵਾਰ ਲੈ ਕੇ ਆਏ ਹੋ ਤੇ ਸ਼ਨੀਵਾਰ ਸਵੇਰ ਦੇ ਸਮੇਂ ਇਸ ਦੀ ਤੁਸੀਂ ਪੂਜਾ ਕਰੋਗੇ, ਇੱਕ ਸੌ ਅੱਠ ਵਾਰ ਉਸ ਮੰਤਰ ਦਾ ਜਾਪ ਕਰੋਗੇ, ਦੇਸੀ ਘਿਓ ਦਾ ਤੁਸੀਂ ਜੀਵਾ ਦੀਵਾ ਜਗਾ ਕੇ ਆਪਣੀ ਪ੍ਰਾਰਥਨਾ ਕਰੋਗੇ। ਇਸ ਤਰੀਕੇ ਦੇ ਨਾਲ ਸਾਰਾ ਦਿਨ ਉਸ ਜੜ ਨੂੰ ਤੁਸੀਂ ਉੱਥੇ ਹੀ ਪਿਆ ਰਹਿਣ ਦੇਣਾ। ਜਦੋਂ ਸ਼ਾਮ ਦੇ ਚਾਰ ਤੋਂ ਪੰਜ ਵਜੇ ਦਾ ਟਾਈਮ ਹੋਵੇਗਾ, ਉਸ ਜੜ ਨੂੰ ਤੁਸੀਂ ਉੱਥੋਂ ਚੁੱਕ ਕੇ ਤੁਸੀਂ ਆਪਣੇ ਕੋਲ ਰੱਖਣਾ ਹੈ ਤੇ ਜੇਕਰ ਤੁਸੀਂ ਕੋਲ ਨਹੀਂ ਰੱਖ ਸਕਦੇ ਤਾਂ ਤੁਸੀਂ ਆਪਣੀ ਬਾਂਹ ਤੇ ਵੀ ਇਸ ਨੂੰ ਬੰਨ੍ਹ ਸਕਦੇ ਹੋ, ਕਿਸੇ ਵੀ ਕੱਪੜੇ ਦੇ ਵਿੱਚ ਤੁਸੀਂ ਬੰਨ੍ਹ ਕੇ। ਇਸ ਤਰੀਕੇ ਦੇ ਨਾਲ ਜੇਕਰ ਤੁਹਾਨੂੰ ਲੱਗਦਾ ਹੈ ਕਿ ਸਾਡੀ ਸ਼ੌਪ ਤੇ ਜਾਂ ਵਪਾਰ ਵਾਲੀ ਜਗ੍ਹਾ ਤੇ ਕਿਸੇ ਨੇ ਕੁਝ ਕੀਤਾ ਕਰਵਾਇਆ ਤਾਂ ਇਸ ਜੜ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਕੱਪੜੇ ਦੇ ਵਿੱਚ ਬੰਨ੍ਹ ਕੇ ਸੇਮ ਇਸੇ ਹੀ ਪ੍ਰੋਸੈਸ ਦੇ ਨਾਲ ਉਪਾਅ ਕਰਕੇ ਤੁਸੀਂ ਆਪਣੀ ਉਸ ਸਥਾਨ ਤੇ ਜਿੱਥੇ ਤੁਹਾਡਾ ਵਪਾਰ ਚੱਲਦਾ, ਕਾਰੋਬਾਰ, ਉੱਥੇ ਵੀ ਇਸ ਨੂੰ ਰੱਖ ਸਕਦੇ ਹੋ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ। ਤੁਸੀਂ ਜ਼ਰੂਰ ਇੱਕ ਵਾਰ ਇਸ ਉਪਾਅ ਨੂੰ ਕਰਕੇ ਦੇਖਿਓ। ਇਹ ਉਪਾਅ ਕਰਨ ਦੇ ਨਾਲ ਤੁਹਾਨੂੰ ਹੰਡਰਡ ਐਂਡ ਵਨ ਪਰਸੈਂਟ ਰਿਜ਼ਲਟ ਮਿਲੇਗਾ।
ਹਾਂਜੀ, ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੀਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।